ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਜੋ ਕੁਝ ਦੇਰ ਪਹਿਲਾਂ ਪ੍ਰੋਜੈਕਟ ਜੀਵਨ ਜੋਤ 2 ਸ਼ੁਰੂ ਕੀਤਾ ਗਿਆ ਸੀ, ਭੀਖ ਮੰਗਦੇ ਬੱਚਿਆਂ ਨੂੰ ਰੈਸਕਿਊ ਕਰਨ ਦਾ, ਉਹਨਾਂ ਨੂੰ ਸਕੂਲਾਂ ਤੱਕ ਪਹੁੰਚਾਉਣ ਦਾ, ਉਹ ਅਸੀਂ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਔਰ 200 ਤੋਂ ਉੱਪਰ ਬੱਚਾ ਅਸੀਂ ਜਿਹੜਾ ਜੀਵਨ ਜੋਤ 2 ਦੇ ਅੰਡਰ ਬਾਲ ਘਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਲਗਾਤਾਰ ਭੇਜੀ ਜਾ ਰਹੇ ਹਾਂ। ਔਰ ਇੱਥੇ ਪ੍ਰੋਬਲਮ ਜਿਹੜੀ ਆ ਰਹੀ ਹੈ, ਉਹ ਆਏਗੀ ਵੀ, ਕਿਉਂਕਿ ਜਦੋਂ ਅਸੀਂ ਇੱਕ ਸ਼ਹਿਰ 'ਚ ਕਿਤੇ ਰੈਸਕਿਊ ਕਰਕੇ, ਜਿਵੇਂ ਪਿੱਛੇ ਕੱਲ੍ਹ ਹੀ ਮੈਨੂੰ ਸੁਣਨ ਨੂੰ ਮਿਲਿਆ ਕਿ ਜ਼ੀਰਕਪੁਰ ਜਿਹੜਾ ਅਸੀਂ ਆਪਣੇ ਵੱਲੋਂ ਪੂਰਾ ਬੈਗਰੀ ਫ੍ਰੀ ਸ਼ਹਿਰ ਕਰ ਦਿੱਤਾ ਸੀਗਾ, ਉੱਥੋਂ ਮਾਈਗ੍ਰੇਟ ਹੋ ਕੇ ਉਹ ਨਾਲ ਡੇਰਾਬੱਸੀ ਜਾ ਕੇ ਬੈਠ ਗਏ। ਸੋ ਇਹ ਹੋਏਗਾ ਹਲੇ, ਕਿਉਂਕਿ ਹਲੇ ਉਹਨਾਂ ਨੂੰ ਲੱਗੇਗਾ ਕਿ ਸ਼ਾਇਦ ਇਹ ਕੁਝ ਦਿਨਾਂ ਦੀ ਗੱਲ ਹੈ ਔਰ ਇਹ ਅਸੀਂ ਦੁਬਾਰਾ ਜਿਹੜਾ ਕੰਮ ਚਲਾ ਲਵਾਂਗੇ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ। ਇਹ ਜਿਹੜੀ ਮੁਹਿੰਮ ਹੈ, ਇਹ ਲਗਾਤਾਰ ਸਰਕਾਰ ਦੇ ਇੱਕ ਪ੍ਰੋਜੈਕਟ ਦੇ ਵਿੱਚ ਪੈ ਚੁੱਕੀ ਹੈ, ਜਿਹੜੀ ਕਿ ਬਿਲਕੁਲ ਕਦੇ ਵੀ ਬੰਦ ਨਹੀਂ ਹੋਏਗਾ। ਔਰ ਅਸੀਂ ਲਗਾਤਾਰ ਬੱਚਿਆਂ ਨੂੰ ਸਕੂਲਾਂ ਵਿੱਚ ਭੇਜਣ 'ਚ ਲੱਗੇ ਹੋਏ ਹਾਂ ਔਰ ਕਦੇ ਵੀ ਅਸੀਂ ਅਲਾਉ ਨਹੀਂ ਕਰਾਂਗੇ ਕਿ ਕੋਈ ਬੱਚਾ ਜਿਹੜਾ ਉਹ ਭੀਖ ਮੰਗਦਾ ਨਜ਼ਰ ਆਵੇ ਜਾਂ ਉਹਦੇ ਤੋਂ ਭੀਖ ਮੰਗਾਈ ਜਾਵੇ। ਸੋ ਭੀਖ ਮੁਕਤ ਪੰਜਾਬ ਬਣਾਉਣ ਲਈ ਲਗਾਤਾਰ ਐਫਰਟਸ ਕਰ ਰਹੇ ਹਾਂ। ਜੋ ਡੇਰਾਬੱਸੀ ਵਿੱਚ ਜਾ ਕੇ ਭੀਖ ਦਾ ਧੰਦਾ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ ਸੀ, ਅਸੀਂ ਉੱਥੇ ਵੀ ਆਪਣੀਆਂ ਟੀਮਸ ਭੇਜੀਆਂ ਨੇ ਔਰ ਇਹ ਉਹਨਾਂ ਨੂੰ ਲੱਭ ਰਹੇ ਨੇ। ਹਾਲੇ ਸਾਨੂੰ ਕੋਈ ਬੱਚਾ ਅਸੀਂ ਰੈਸਕਿਊ ਨਹੀਂ ਕੀਤਾ ਔਰ ਮਿਲੇ ਵੀ ਨਹੀਂ, ਪਰ ਅਸੀਂ ਇਹਦੇ 'ਚ ਫਰੀਕੁਐਂਟ ਰੇਡਸ ਕਰਾਂਗੇ। ਅੱਜ ਵੀ ਕਰ ਰਹੇ ਹਾਂ, ਕੱਲ੍ਹ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹਨਾਂ ਬੱਚਿਆਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਲੱਭ ਕੇ ਇਹਨਾਂ ਨੂੰ ਅਸੀਂ ਸਕੂਲਾਂ ਵਿੱਚ ਜਾਂ ਬਾਲ ਘਰਾਂ ਦੇ ਵਿੱਚ ਲੈ ਕੇ ਜਾਵਾਂਗੇ। ਔਰ ਮੇਰੀ ਆਪਣੇ ਮੀਡੀਆ ਨਾਲ ਸੰਬੰਧਿਤ ਭੈਣ ਭਰਾਵਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਬਹੁਤ ਸਾਥ ਮਿਲ ਰਿਹਾ ਹੈ, ਔਰ ਲੋਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਸਾਡਾ